ਮਾਮਲਾ ਸਰ ਇਹ ਆ, ਸਾਡੇ ਭਰਾ ਨੇ ਬੂਟੇ ਲਾਏ ਹੋਏ ਇੱਥੇ ਪੱਚੀ ਛੱਬੀ ਸੌ ਦੇ ਕਰੀਬ ਲਾਏ ਆ ਛੇਆਂ ਖੇਤਾਂ ਦੇ ਵਿੱਚ।
ਕਿਹੜੀ ਜਗ੍ਹਾ ਤੇ?
ਈਸਰ ਵਾਲਾ ਜੀ ਪਿੰਡ। ਤੇ ਇਹ ਜਗ੍ਹਾ ਸਾਡੀ ਹੈ ਜੀ, ਸਾਡੀ ਜੱਦੀ ਜ਼ਮੀਨ ਹੈ ਜੀ।
ਇਹ ਜਗ੍ਹਾ ਕਿੰਨਾ ਦੀ ਹੈ?
ਇਹ ਪੱਚੀ ਛੱਬੀ ਸੌ ਬੂਟਾ ਲਾ ਕੇ ਭਰਾ ਸਾਡਾ ਬਾਹਰ ਚਲ ਗਿਆ ਜੀ। ਮੁੜ ਕੇ ਰਾਤ ਕੱਲ੍ਹ ਰਾਤ ਨੂੰ ਮੋਹਨ ਸਿੰਘ ਨੇ ਸਫੈਦੇ ਵਢਾਤੇ ਆ ਜੀ ਸਾਰੇ ਆ ਡੇਢ ਸੌ ਦੇ ਕਰੀਬ। ਉਹ ਰਾਤੀ ਜੜ੍ਹਾਂ ਜੁੜਾਂ ਸਾਰੀਆਂ ਗਾਇਬ ਕਰਤੀਆਂ, ਬੱਲੀਆਂ ਚੱਕ ਕੇ ਲੈ ਗਏ ਆ ਤੇ ਆਹ ਪੱਤਰੇ ਪੱਤਰੇ ਸਫੈਦੇ ਪਏ ਤੁਹਾਡੇ ਸਾਹਮਣੇ।
ਉਹਨਾਂ ਨਾਲ ਕੋਈ ਤੁਹਾਡੀ
ਨਹੀਂ ਨਹੀਂ, ਸਾਡਾ ਕੋਈ ਲਾਗ ਡਾਟ ਨਹੀਂ ਉਹਨਾਂ ਜੀ।
ਤੇਰੇ ਵੱਢਣ ਦਾ ਕੀ ਕਾਰਨ ਹੈ?
ਵੱਢਣ ਦਾ ਬਸ ਜੀ ਧੱਕੇਸ਼ਾਹੀ। ਅਸੀਂ ਪਰਚਾ ਦਿੱਤਾ ਜੀ ਪਤਾਰੇ ਐਸਐਚਓ ਦੇ, ਕੱਲ੍ਹ ਦੇ ਕੇ ਆਏ ਆ, ਨੌ ਵਜੇ ਪਰਚਾ ਦੇ ਕੇ ਆਏ ਆ, ਡੇਢ ਵਜੇ ਪੰਜਾਹ ਸੱਠ ਬੂਟੇ ਫੇਰ ਝਟਕਾਤੇ ਉਹਨੇ, ਫੇਰ ਵੱਢਤੇ ਆ ਜੀ। ਉਹ ਰਾਤੀ ਸਾਰੇ ਚੱਕ ਕੇ ਲੈ ਗਏ, ਬੱਲੀਆਂ ਚੱਕ ਕੇ ਲੈ ਗਏ ਸਾਰੀਆਂ ਇੱਥੋਂ ਉਹ। ਤੇ ਪਤਾਰੇ ਸਾਡੇ ਥਾਣੇ ਕੋਈ ਸੁਣਵਾਈ ਨਹੀਂ ਹੋਣੀ ਜੀ ਉਹ।
ਤੁਹਾਡੀ ਦੂਜੀ ਪਾਰਟੀ ਨਾਲ ਕੋਈ ਗੱਲ ਹੋਈ ਹੈ ਇਸ ਬਾਰੇ?
ਨਹੀਂ ਜੀ, ਕੋਈ ਗੱਲਬਾਤ ਨਹੀਂ ਸਾਡੀ ਹੋਈ ਇਹਨਾਂ ਨਾਲ। ਐਸਐਚਓ ਸਾਡੇ ਸੱਦੇ ਸੀ ਜਿੱਦਾਂ, ਅਜੇ ਕੋਈ ਗੱਲਬਾਤ ਨਹੀਂ ਸਾਡੀ ਹੋਈ ਹੋਈ। ਇਹ ਕੋਈ ਸਿਰੇ ਲੱਗਦੀ ਦੀਦ ਨਹੀਂ ਸਾਨੂੰ। ਇਹ ਤੇ ਕਾਨੂੰਨੀ ਕਾਰਵਾਈ ਤਾਂ ਮੋਹਨ ਸਿੰਘ ਤੇ ਕੀਤੀ ਜਾਵੇ ਬਸ।
ਕੋਈ ਕਾਰਨ ਤਾਂ ਹੋਊਗਾ ਕਿ ਉਹਨੇ ਰਾਤ ਨੂੰ ਜਾਂ ਦਿਨੇ ਆ ਜਿਹੜੇ?
ਨਹੀਂ, ਸਾਡੀ ਕੋਈ ਸਾਡੀ ਭਾਜੀ ਲੱਗ ਡਟ ਨਹੀਂ ਉਹਨਾਂ, ਬਸ ਧੱਕੇ ਨਾਲ ਹੀ ਵੱਢ ਵੱਢ ਕੇ ਵੱਢ ਗਿਆ ਜੀ ਉਹ।
ਪਿੰਡ ਦਾ ਹੀ ਬੰਦਾ ਤੁਹਾਡੇ?
ਸਾਡੇ ਪਿੰਡ ਦਾ ਹੀ ਹੈ ਮੋਹਨ ਸਿੰਘ, ਸਾਨੂੰ ਕਰਨੈਲ ਸਿੰਘ।
ਮੈਂ sub inspector Gurcharan Singh S H O Patara ji.
Sir, ਅੱਜ ਤੁਹਾਡੇ ਕੋਲ ਇੱਕ ਕੰਪਲੇਂਟ ਆਈ ਹੈ, ਇੱਕ ਮਾਮਲਾ ਆਇਆ ਵ੍ਰਿਕਸ਼ਾਂ ਨੂੰ ਵੱਢਣ ਦਾ। ਅਹ, ਉਹ ਕਿਹੜੀ ਜਗ੍ਹਾ ਦਾ ਸੀ ਤੇ ਉੱਤੇ ਕੀ ਐਕਸ਼ਨ ਕੀਤਾ ਜਾਵੇਗਾ ਤੁਹਾਡੇ?
ਇਹ ਅੱਜ ਨਹੀਂ ਜੀ, ਇਹ ਕੱਲ੍ਹ ਦਾ ਮਾਮਲਾ ਸਾਡੇ ਧਿਆਨ ਵਿੱਚ ਹੈ ਜੀ। ਇਹ ਪਿੰਡ ਈਸ਼ਰਵਾਲ ਅਹ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਸ਼ਾਨਦੇਹੀ ਕਰਾਈ ਹੈ ਜ਼ਮੀਨ ਦੀ। ਉਹ ਜ਼ਮੀਨ ਦੇ ਨਾਲ ਜਿਹੜੀ ਜ਼ਮੀਨ ਉਹਨਾਂ ਦੇ ਹਿੱਸੇ ਆਈ ਹੈ, ਉਹਨਾਂ ਨੇ ਇੱਕ ਕਮਾਦ ਦੇ ਖੇਤ ਨੂੰ ਵਾਹਿਆ ਸੀ ਤੇ ਇੱਕ ਸਫੈਦੇ ਵਾਲੇ ਖੇਤ ਨੂੰ ਵਾਹਿਆ ਸੀਗਾ ਜੀ। ਜਿਹੜਾ ਸਫੈਦਿਆਂ ਵਾਲਾ ਕੇਸ ਸੀਗਾ ਜੀ, ਉਹਨਾਂ ਨਾਲ ਇਹਨਾਂ ਦਾ ਰਾਜੀਨਾਮਾ ਨਹੀਂ ਧਿਰ ਹੋ ਸਕਿਆ। ਜਿਹੜੀ ਕਮਾਦ ਵਾਲੀ ਧਿਰ ਆ, ਉਹਨਾਂ ਦਾ ਆਪਸ ਵਿੱਚ ਦੁਬਾਰਾ ਰਾਜੀਨਾਮਾ ਹੋ ਗਿਆ ਵੀ ਨਵਾਂ ਨਿਸ਼ਾਨਦੇਹੀ ਦੁਬਾਰਾ ਕਰਾਉਣਗੇ। ਲੇਕਿਨ ਜਿਹੜੀ ਇਹ ਸਫੈਦਿਆਂ ਵਾਲੀ ਧਿਰ ਆ, ਸਰਜੀਤ ਸਿੰਘ, ਇਹ ਥੋੜਾ ਬੇਜ਼ਾਇਦਾ ਜੀ ਸਾਡੇ ਕਾਰਵਾਈ ਕਰੋ। ਇਸ ਕਰਕੇ ਅਸੀਂ ਰੈਵਨਿਊ ਰਿਕਾਰਡ ਤੇ ਮੌਕੇ ਦੇ ਹਾਲਾਤ ਨੂੰ ਬਾਚ ਕੇ ਅਗਲੀ ਜਿਹੜੀ ਕਾਰਵਾਈ ਧਿਆਨ ਕਰ ਰਹੇ ਹਾਂ ਜੀ, ਜੋ ਜੋ ਕਾਰਵਾਈ ਹੋਏਗੀ ਕਰਦੇ ਹਾਂ।
ਮਾਮਲਾ ਸਰ ਇਹ ਆ, ਸਾਡੇ ਭਰਾ ਨੇ ਬੂਟੇ ਲਾਏ ਹੋਏ ਇੱਥੇ ਪੱਚੀ ਛੱਬੀ ਸੌ ਦੇ ਕਰੀਬ ਲਾਏ ਆ ਛੇਆਂ ਖੇਤਾਂ ਦੇ ਵਿੱਚ।
ਕਿਹੜੀ ਜਗ੍ਹਾ ਤੇ?
ਈਸਰ ਵਾਲਾ ਜੀ ਪਿੰਡ। ਤੇ ਇਹ ਜਗ੍ਹਾ ਸਾਡੀ ਹੈ ਜੀ, ਸਾਡੀ ਜੱਦੀ ਜ਼ਮੀਨ ਹੈ ਜੀ।
ਇਹ ਜਗ੍ਹਾ ਕਿੰਨਾ ਦੀ ਹੈ?
ਇਹ ਪੱਚੀ ਛੱਬੀ ਸੌ ਬੂਟਾ ਲਾ ਕੇ ਭਰਾ ਸਾਡਾ ਬਾਹਰ ਚਲ ਗਿਆ ਜੀ। ਮੁੜ ਕੇ ਰਾਤ ਕੱਲ੍ਹ ਰਾਤ ਨੂੰ ਮੋਹਨ ਸਿੰਘ ਨੇ ਸਫੈਦੇ ਵਢਾਤੇ ਆ ਜੀ ਸਾਰੇ ਆ ਡੇਢ ਸੌ ਦੇ ਕਰੀਬ। ਉਹ ਰਾਤੀ ਜੜ੍ਹਾਂ ਜੁੜਾਂ ਸਾਰੀਆਂ ਗਾਇਬ ਕਰਤੀਆਂ, ਬੱਲੀਆਂ ਚੱਕ ਕੇ ਲੈ ਗਏ ਆ ਤੇ ਆਹ ਪੱਤਰੇ ਪੱਤਰੇ ਸਫੈਦੇ ਪਏ ਤੁਹਾਡੇ ਸਾਹਮਣੇ।
ਉਹਨਾਂ ਨਾਲ ਕੋਈ ਤੁਹਾਡੀ
ਨਹੀਂ ਨਹੀਂ, ਸਾਡਾ ਕੋਈ ਲਾਗ ਡਾਟ ਨਹੀਂ ਉਹਨਾਂ ਜੀ।
ਤੇਰੇ ਵੱਢਣ ਦਾ ਕੀ ਕਾਰਨ ਹੈ?
ਵੱਢਣ ਦਾ ਬਸ ਜੀ ਧੱਕੇਸ਼ਾਹੀ। ਅਸੀਂ ਪਰਚਾ ਦਿੱਤਾ ਜੀ ਪਤਾਰੇ ਐਸਐਚਓ ਦੇ, ਕੱਲ੍ਹ ਦੇ ਕੇ ਆਏ ਆ, ਨੌ ਵਜੇ ਪਰਚਾ ਦੇ ਕੇ ਆਏ ਆ, ਡੇਢ ਵਜੇ ਪੰਜਾਹ ਸੱਠ ਬੂਟੇ ਫੇਰ ਝਟਕਾਤੇ ਉਹਨੇ, ਫੇਰ ਵੱਢਤੇ ਆ ਜੀ। ਉਹ ਰਾਤੀ ਸਾਰੇ ਚੱਕ ਕੇ ਲੈ ਗਏ, ਬੱਲੀਆਂ ਚੱਕ ਕੇ ਲੈ ਗਏ ਸਾਰੀਆਂ ਇੱਥੋਂ ਉਹ। ਤੇ ਪਤਾਰੇ ਸਾਡੇ ਥਾਣੇ ਕੋਈ ਸੁਣਵਾਈ ਨਹੀਂ ਹੋਣੀ ਜੀ ਉਹ।
ਤੁਹਾਡੀ ਦੂਜੀ ਪਾਰਟੀ ਨਾਲ ਕੋਈ ਗੱਲ ਹੋਈ ਹੈ ਇਸ ਬਾਰੇ?
ਨਹੀਂ ਜੀ, ਕੋਈ ਗੱਲਬਾਤ ਨਹੀਂ ਸਾਡੀ ਹੋਈ ਇਹਨਾਂ ਨਾਲ। ਵੈਸੇ ਐਸਐਚਓ ਸਾਡੇ ਸੱਦੇ ਸੀ ਜਿੱਦਾਂ, ਅਜੇ ਕੋਈ ਗੱਲਬਾਤ ਨਹੀਂ ਸਾਡੀ ਹੋਈ ਹੋਈ। ਇਹ ਕੋਈ ਸਿਰੇ ਲੱਗਦੀ ਦੀਦ ਨਹੀਂ ਸਾਨੂੰ। ਇਹ ਤੇ ਕਾਨੂੰਨੀ ਕਾਰਵਾਈ ਤਾਂ ਮੋਹਨ ਸਿੰਘ ਤੇ ਕੀਤੀ ਜਾਵੇ ਬਸ।
ਕੋਈ ਕਾਰਨ ਤਾਂ ਹੋਊਗਾ ਕਿ ਉਹਨੇ ਰਾਤ ਨੂੰ ਜਾਂ ਦਿਨੇ ਆ ਜਿਹੜੇ?
ਨਹੀਂ, ਸਾਡੀ ਕੋਈ ਸਾਡੀ ਭਾਜੀ ਲੱਗ ਡਟ ਨਹੀਂ ਉਹਨਾਂ, ਬਸ ਧੱਕੇ ਨਾਲ ਹੀ ਵੱਢ ਵੱਢ ਕੇ ਵੱਢ ਗਿਆ ਜੀ ਉਹ।
ਪਿੰਡ ਦਾ ਹੀ ਬੰਦਾ ਤੁਹਾਡੇ?
ਸਾਡੇ ਪਿੰਡ ਦਾ ਹੀ ਹੈ ਮੋਹਨ ਸਿੰਘ, ਸਾਨੂੰ ਕਰਨੈਲ ਸਿੰਘ।
ਮੈਂ sub inspector Gurcharan Singh S H O Patara ji.
ਸਰ, ਅੱਜ ਤੁਹਾਡੇ ਕੋਲ ਇੱਕ ਕੰਪਲੇਂਟ ਆਈ ਹੈ, ਇੱਕ ਮਾਮਲਾ ਆਇਆ ਵ੍ਰਿਕਸ਼ਾਂ ਨੂੰ ਵੱਢਣ ਦਾ, ਅਹ, ਉਹ ਕਿਹੜੀ ਜਗ੍ਹਾ ਦਾ ਸੀ ਤੇ ਉੱਤੇ ਕੀ ਐਕਸ਼ਨ ਕੀਤਾ ਜਾਵੇਗਾ ਤੁਹਾਡੇ?
ਇਹ ਅੱਜ ਨਹੀਂ ਜੀ, ਇਹ ਕੱਲ੍ਹ ਦਾ ਮਾਮਲਾ ਸਾਡੇ ਧਿਆਨ ਵਿੱਚ ਹੈ ਜੀ। ਇਹ ਪਿੰਡ ਈਸ਼ਰਵਾਲ ਅਹ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਸ਼ਾਨਦੇਹੀ ਕਰਾਈ ਹੈ ਜ਼ਮੀਨ ਦੀ। ਉਹ ਜ਼ਮੀਨ ਦੇ ਨਾਲ ਜਿਹੜੀ ਜ਼ਮੀਨ ਉਹਨਾਂ ਦੇ ਹਿੱਸੇ ਆਈ ਹੈ, ਉਹਨਾਂ ਨੇ ਇੱਕ ਕਮਾਦ ਦੇ ਖੇਤ ਨੂੰ ਵਾਹਿਆ ਸੀ ਤੇ ਇੱਕ ਸਫੈਦੇ ਵਾਲੇ ਖੇਤ ਨੂੰ ਵਾਹਿਆ ਸੀਗਾ ਜੀ। ਜਿਹੜਾ ਸਫੈਦਿਆਂ ਵਾਲਾ ਕੇਸ ਸੀਗਾ ਜੀ, ਉਹਨਾਂ ਨਾਲ ਇਹਨਾਂ ਦਾ ਰਾਜੀਨਾਮਾ ਨਹੀਂ ਧਿਰ ਹੋ ਸਕਿਆ। ਜਿਹੜੀ ਕਮਾਦ ਵਾਲੀ ਧਿਰ ਆ, ਉਹਨਾਂ ਦਾ ਆਪਸ ਵਿੱਚ ਦੁਬਾਰਾ ਰਾਜੀਨਾਮਾ ਹੋ ਗਿਆ ਵੀ ਨਵਾਂ ਨਿਸ਼ਾਨਦੇਹੀ ਦੁਬਾਰਾ ਕਰਾਉਣਗੇ। ਲੇਕਿਨ ਜਿਹੜੀ ਇਹ ਸਫੈਦਿਆਂ ਵਾਲੀ ਧਿਰ ਆ, ਸਰਜੀਤ ਸਿੰਘ, ਇਹ ਥੋੜਾ ਬੇਜ਼ਾਇਦਾ ਜੀ ਸਾਡੇ ਕਾਰਵਾਈ ਕਰੋ। ਇਸ ਕਰਕੇ ਅਸੀਂ ਰੈਵਨਿਊ ਰਿਕਾਰਡ ਤੇ ਮੌਕੇ ਦੇ ਹਾਲਾਤ ਨੂੰ ਬਾਚ ਕੇ ਅਗਲੀ ਜਿਹੜੀ ਕਾਰਵਾਈ ਧਿਆਨ ਕਰ ਰਹੇ ਹਾਂ ਜੀ, ਜੋ ਜੋ ਕਾਰਵਾਈ ਹੋਏਗੀ ਕਰਦੇ ਹਾਂ।